ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਤਾਪ ਅਭਿਆਸ, ਸਵਾਲ ਨੰਬਰ ਛੇਵਾਂ, ਜਿਹਦੇ ਦੋ ਭਾਗ ਹਨ। ਆਖਰੀ ਸਵਾਲ ਹੈਗਾ ਅਭਿਆਸ ਦਾ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਜਿਹੜੇ ਜਵਾਬ ਤੁਹਾਡੇ ਲਈ ਤਿਆਰ ਕੀਤੇ ਗਏ ਨੇ, ਉਹਨਾਂ ਨੂੰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਯਾਦ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰਕੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ, ਸੱਤਵੀਂ ਗਣਿਤ, ਜਿਹਦੇ 'ਚ ਗਣਿਤ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ, ਸੈਵਨਥ ਮੈਥ, ਜਿਹੜਾ ਤੁਹਾਡਾ ਗਣਿਤ ਅੰਗਰੇਜ਼ੀ ਮੀਡੀਅਮ 'ਚ ਹੈ, ਉਹ ਹੱਲ ਕਰਕੇ ਪਾ ਦਿੱਤਾ ਗਿਆ। ਤੇ ਇੱਕ ਹੈਗੀ ਹੈ ਬੱਚਿਓ ਐਬਰੀਵੀਏਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੀਏਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਇਹ ਵੀਡੀਓ ਜਿਹੜੇ ਤੁਹਾਡੀ ਜਨਰਲ ਨੌਲੇਜ 'ਚ ਵਾਧਾ ਕਰਨ ਲਈ ਬਹੁਤ ਸਹਾਇਕ ਹੋਣਗੇ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ, ਪਹਿਲਾ ਭਾਗ ਹੈ ਸਵਾਲ ਦਾ, ਕਹਿੰਦੇ ਵੀ ਤਾਪ ਸੰਚਾਰ ਦੇ ਵੱਖ-ਵੱਖ ਢੰਗ ਕਿਹੜੇ ਹਨ? ਠੀਕ ਹੈ, ਸੋ ਇਹਦਾ ਉੱਤਰ ਹੈ ਤਾਪ ਸੰਚਾਰ ਦੇ ਵੱਖ-ਵੱਖ ਤਿੰਨ ਢੰਗ ਇਸ ਤਰ੍ਹਾਂ ਹਨ। ਤਿੰਨ ਢੰਗ ਨੇ ਤਾਪ ਸੰਚਾਰ ਦੇ, ਤੇ ਇਸ ਤਰ੍ਹਾਂ ਨੇ ਕਿਹੜੇ-ਕਿਹੜੇ? ਪਹਿਲਾ ਭਾਗ ਹੈਗਾ ਚਾਲਣ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ conduction, ਤੇ ਉਹਦੇ ਬਾਰੇ ਇੱਕ ਇੱਕ ਦੋ ਦੋ ਲਾਈਨਾਂ ਸਾਨੂੰ ਪਤਾ ਹੋਣੀ ਚਾਹੀਦੀਆਂ। ਉਹ ਕਿਰਿਆ ਜਿਸ ਰਾਹੀਂ ਤਾਪ ਦਾ ਸੰਚਾਰ ਕਿਸੇ ਵਸਤੂ ਦੇ ਗਰਮ ਸਿਰੇ ਤੋਂ ਠੰਡੇ ਸਿਰੇ ਵੱਲ ਹੁੰਦਾ ਹੈ, ਉਸਨੂੰ ਚਾਲਣ ਕਹਿੰਦੇ ਹਨ। ਬਸ ਠੀਕ ਹੈ, ਜਵਾਬ ਹੋ ਗਿਆ। ਤੇ ਫਿਰ ਨਾਲ ਉਹਦੇ ਥੋੜ੍ਹਾ ਇੱਕ ਸੈਂਟੈਂਸ ਵਾਕ ਹੋਰ ਲਿਖ ਦੇਣਾ ਵੀ ਕਿਹੜੇ ਪਦਾਰਥਾਂ ਵਿੱਚ ਇਹ ਚਾਲਣ ਦੇ ਰਾਹੀਂ ਇਹ ਤਾਪ ਫੈਲਦਾ ਹੈ। ਸੋ ਠੋਸ ਪਦਾਰਥ ਚਾਲਣ ਰਾਹੀਂ ਗਰਮ ਹੁੰਦੇ ਹਨ। ਠੀਕ ਹੈ ਜੀ। ਫਿਰ ਦੂਜਾ ਆ ਗਿਆ ਸੰਵਿਹਣ, ਜਿਹਨੂੰ ਕਹਿੰਦੇ ਨੇ convection. ਉਹ ਕਿਰਿਆ ਜਿਸ ਰਾਹੀਂ ਤਾਪ ਦਾ ਸੰਚਾਰ ਕਿਸੇ ਵਸਤੂ ਦੇ ਗਰਮ ਹਿੱਸੇ ਦੀ ਅਸਲ ਗਤੀ ਨਾਲ ਹੁੰਦਾ ਹੈ। ਭਾਵ ਵਸਤੂ ਗਰਮ ਹੋ ਕੇ ਦੂਜੀ ਥਾਂ ਤੇ ਜਾਂਦੀ ਹੈ ਤੇ ਜਿਹੜੀ ਥਾਂ ਖਾਲੀ ਹੋ ਜਾਂਦੀ ਉਸ ਥਾਂ ਤੇ ਫਿਰ ਵਸਤੂ ਦਾ ਠੰਡਾ ਹਿੱਸਾ ਆ ਜਾਂਦਾ, ਫਿਰ ਉਹ ਗਰਮ ਹੁੰਦਾ ਹੈ। ਸੋ ਉਹ ਇਸ ਤਰ੍ਹਾਂ ਫਿਰ ਗਰਮ ਹੁੰਦਾ ਹੈ, ਉਹਨੂੰ ਕਿਹਾ ਜਾਂਦਾ ਹੈ ਸੰਵਿਹਣ ਕਹਿੰਦੇ ਹਨ। ਤਰਲ ਅਤੇ ਗੈਸਾਂ ਸੰਵਿਹਣ ਰਾਹੀਂ ਗਰਮ ਹੁੰਦੇ ਹਨ। ਜਿਵੇਂ ਅਸੀਂ ਪਤੀਲਾ ਪਾਣੀ ਦਾ ਭਰ ਕੇ ਰੱਖਿਆ, ਸੋ ਪਤੀਲੇ ਦੇ ਤਲੇ ਦੇ ਨਾਲ ਜਿਹੜਾ ਪਾਣੀ ਜੁੜਿਆ ਉਹ ਤਾਪ ਨਾਲ ਗਰਮ ਹੋਏਗਾ, ਉਹ ਪਾਣੀ ਗਰਮ ਹੋ ਕੇ ਫੈਲੇਗਾ, ਉੱਪਰ ਜਾਏਗਾ ਤੇ ਠੰਡਾ ਪਾਣੀ ਥੱਲੇ ਆਏਗਾ, ਫਿਰ ਉਹ ਗਰਮ ਹੋਏਗਾ। ਸੋ ਇੱਦਾਂ ਉੱਤੇ ਥੱਲੇ ਹੁੰਦਾ ਰਹੇਗਾ, ਗਰਮ ਪਾਣੀ ਉੱਤੇ ਜਾਈ ਜਾਏਗਾ, ਠੰਡਾ ਪਾਣੀ ਥੱਲੇ ਆਈ ਜਾਏਗਾ, ਉਹ ਗਰਮ ਹੋਏਗਾ, ਉਹ ਉੱਤੇ ਜਾਏਗਾ, ਠੰਡਾ ਪਾਣੀ ਥੱਲੇ ਆਏਗਾ। ਇਸ ਤਰ੍ਹਾਂ ਕਰਦੇ ਕਰਦੇ ਸਾਰੇ ਪਾਣੀ ਦਾ ਜਦੋਂ ਤਾਪਮਾਨ ਇਕਸਾਰ ਸੌ ਡਿਗਰੀ ਹੋ ਜਾਏਗਾ, ਸੌ ਡਿਗਰੀ ਸੈਲਸੀਅਸ, ਫਿਰ ਪਾਣੀ ਉਬਲਣਾ ਸ਼ੁਰੂ ਹੋਏਗਾ। ਇਹਨੂੰ ਕਿਹਾ ਜਾਂਦਾ ਸੰਵਿਹਣ। ਇਹ 'ਚ ਪਾਣੀ ਗਰਮ ਹੋ ਕੇ ਇੱਕ ਹਿੱਸੇ ਤੋਂ ਦੂਜੇ ਥੱਲੜੇ ਹਿੱਸੇ ਤੋਂ ਉੱਪਰ ਤੱਕ ਗਿਆ ਤੇ ਉੱਪਰਲਾ ਠੰਡਾ ਪਾਣੀ ਥੱਲੇ ਆਇਆ, ਇਹਨੂੰ ਕਿਹਾ ਜਾਂਦਾ ਸੰਵਿਹਣ। ਠੀਕ ਹੈ ਜੀ।
ਤੀਜਾ ਆ ਗਿਆ ਬੱਚਿਓ, ਇਹਨੂੰ ਕਹਿੰਦੇ ਵਿਕਿਰਣ, ਇਹਨੂੰ ਕਹਿੰਦੇ radiation. ਉਹ ਕਿਰਿਆ ਜਿਸ ਰਾਹੀਂ ਤਾਪ ਦਾ ਸੰਚਾਰ ਕਿਸੇ ਮਾਧਿਅਮ ਜਾਂ ਮਾਧਿਅਮ ਤੋਂ ਬਗੈਰ ਵੀ ਹੋ ਸਕਦਾ ਹੈ, ਕਿਸੇ ਮਾਧਿਅਮ ਦੀ ਲੋੜ ਨਹੀਂ ਪੈਂਦੀ, ਉਸ ਨੂੰ ਵਿਕਿਰਣ ਕਹਿੰਦੇ ਹਨ। ਸਾਡੇ ਤੱਕ ਸੂਰਜ ਦਾ ਤਾਪ ਵਿਕਿਰਣ ਰਾਹੀਂ ਪਹੁੰਚਦਾ ਹੈ, ਕਿਉਂਕਿ ਸੂਰਜ ਅਤੇ ਧਰਤੀ ਦੇ ਵਿਚਾਲੇ ਬਹੁਤੀ, ਇੱਥੇ ਬਹਿਤੀ ਨਹੀਂ ਬੱਚਿਓ, ਬਹੁਤੀ ਹੈਗਾ, ਇੱਕ ਮਿੰਟ ਇੱਥੇ ਮੈਂ ਔਂਕੜ ਰਹਿ ਗਿਆ, ਠੀਕ ਹੈ, ਔਂਕੜ ਪਾ ਲਓ, ਬਹੁਤੀ ਥਾਂ ਤੇ ਕੋਈ ਹਵਾ ਵਰਗਾ ਮਾਧਿਅਮ ਨਹੀਂ ਹੈ। ਜਿਹੜਾ ਬੱਚਿਓ ਸਾਡਾ ਵਾਤਾਵਰਣ ਹੈ, ਜਿਹਨੂੰ ਅਸੀਂ ਹਵਾ ਕਹਿੰਦੇ ਹਾਂ, ਇਹ ਸਿਰਫ ਧਰਤੀ ਤੋਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਕਿਲੋਮੀਟਰ ਤੱਕ ਹੀ ਹੈਗੀ ਹੈ। ਉਸ ਤੋਂ ਉੱਪਰ ਪੁਲਾੜ ਵਿੱਚ ਕੁਛ ਨਹੀਂ ਹੈਗਾ, ਕੋਈ ਕਣ ਨਹੀਂ ਹੈਗੇ, ਕੋਈ ਪਰਮਾਣੂ ਨਹੀਂ ਹੈਗੇ, ਕੋਈ ਅਣੂ ਨਹੀਂ ਹੈਗੇ ਕਿਸੇ ਵੀ ਗੈਸ ਦੇ, ਠੀਕ ਹੈ, ਬਿਲਕੁਲ ਖਾਲੀ ਥਾਂ ਹੈ ਤੇ ਉਹਦੇ ਰਾਹੀਂ ਵੀ ਜਿਹੜੀ ਸੂਰਜ ਦੀਆਂ ਕਿਰਨਾਂ ਜੀ ਸਾਡੇ ਤੱਕ ਪਹੁੰਚਦੀਆਂ, ਤਾਂ ਇਸ ਕਿਰਿਆ ਨੂੰ ਕਿਹਾ ਜਾਂਦਾ ਹੈ ਵਿਕਿਰਣ, ਠੀਕ ਹੈ, radiation. ਆਓ ਹੁਣ ਅਗਲਾ ਭਾਗ ਦੇਖੀਏ, ਭਾਗ ਦੂਜਾ, ਤਟਵਰਤੀ ਖੇਤਰਾਂ ਵਿੱਚ ਜਲ ਸਮੀਰ ਅਤੇ ਥਲ ਸਮੀਰ ਕਿਵੇਂ ਬਣਦੀ ਹੈ। ਸੋ ਪਹਿਲੇ ਤੇ ਬੱਚਿਓ ਇਹਦਾ ਇੱਕ ਵਾਕ ਵਿੱਚ ਅਸੀਂ ਸੰਖੇਪ ਜਿਹਾ ਜਵਾਬ ਦੇਵਾਂਗੇ ਜੋ ਸਾਨੂੰ ਪਤਾ ਹੋਣਾ ਚਾਹੀਦਾ। ਫਿਰ ਅਗਲੀ ਸਲਾਈਡਾਂ ਦੇ ਵਿੱਚ ਅਸੀਂ ਵਿਸਥਾਰ ਦੇ ਨਾਲ ਸਮਝਾਂਗੇ ਕਿ ਜਲ ਸਮੀਰ ਤੇ ਥਲ ਸਮੀਰ ਕਿਵੇਂ ਬਣਦੀ ਹੈ। ਸੋ ਇਹਨੂੰ ਇੱਦਾਂ ਲਿਖਾਂਗੇ, ਤਟਵਰਤੀ ਖੇਤਰਾਂ ਵਿੱਚ ਜਲ ਸਮੀਰ ਅਤੇ ਥਲ ਸਮੀਰ ਤਾਪ ਸੰਚਾਰ ਦੀ ਕਿਰਿਆ ਸੰਵਿਹਣ ਕਰਕੇ ਬਣਦੀ ਹੈ। ਪਹਿਲੀ ਗੱਲ ਤਾਂ ਇਹ ਹੋ ਗਈ, ਠੀਕ ਹੈ ਨਾ। ਹੁਣ ਇਹਨੂੰ ਅਸੀਂ ਵਿਸਥਾਰ ਨਾਲ ਦੇਖਦੇ ਹਾਂ। ਪਹਿਲਾਂ ਜਲ ਸਮੀਰ, ਦਿਨ ਵੇਲੇ ਇਹ ਜਲ ਸਮੀਰ ਜਿਹੜੀ ਦਿਨ ਵੇਲੇ ਬਣਦੀ ਹੈ, ਦਿਨ ਵੇਲੇ ਸੂਰਜ ਦੇ ਤਾਪ ਨਾਲ ਥਲ ਤਪਦਾ ਹੈ। ਇਹ ਜ਼ਮੀਨ ਜ਼ਮੀਨ ਜਿਹੜੀ ਹੈ ਇਹ ਛੇਤੀ ਤਪਦੀ ਹੈ, ਪਾਣੀ ਨਹੀਂ ਤਪਦਾ। ਸੋ ਤਪੀ ਤੇ ਇਹ ਜਿਹੜੀ ਉੱਤੇ ਇਹਦੀ ਹਵਾ ਹੈਗੀ ਹੈ, ਇਹ ਵੀ ਤਪਦੀ ਹੈ ਤੇ ਫੈਲਦੀ ਹੈ ਤੇ ਉੱਪਰ ਉੱਠਦੀ ਹੈ। ਸੋ ਉਸ ਨਾਲ ਉਸ ਉੱਪਰਲੀ ਹਵਾ ਗਰਮ ਹੋ ਕੇ ਫੈਲਦੀ ਅਤੇ ਉੱਪਰ ਉੱਠਦੀ ਹੈ। ਹੁਣ ਜਿਹੜੇ ਉੱਪਰ ਉੱਠੀ ਤੇ ਤੇ ਥਾਂ ਖਾਲੀ ਬਣ ਗਈ ਤੇ ਬੱਚਿਓ ਜਲ ਦੇ ਉੱਪਰ ਵਾਲੀ ਠੰਡੀ ਹਵਾ ਉਹ ਫਿਰ ਇੱਧਰ ਨੂੰ ਆਉਂਦੀ ਹੈ, ਵਗਦੀ ਹੈ, ਉਹਨੂੰ ਕਿਹਾ ਜਾਂਦਾ ਜਲ ਸਮੀਰ। ਸੋ ਖਾਲੀ ਹੋਈ ਥਾਂ ਲੈਣ ਲਈ ਸਮੁੰਦਰ ਤੋਂ ਠੰਡੀ ਹਵਾ ਥਲ ਵੱਲ ਵਗਣ ਲੱਗਦੀ ਹੈ, ਜਿਸ ਨੂੰ ਜਲ ਸਮੀਰ ਕਿਹਾ ਜਾਂਦਾ ਹੈ। ਬਸ ਕਿੰਨਾ ਸੌਖਾ ਹੈ, ਹਨਾ। ਅਗਲਾ ਚੱਲੀਏ ਹੁਣ ਥਲ ਸਮੀਰ। ਥਲ ਸਮੀਰ ਇਹਦਾ ਉਲਟ ਹੈਗਾ। ਜੋ ਵਸਤੂ, ਪਹਿਲੇ ਤਾਂ ਲਿਖਣਾ, ਜੋ ਵਸਤੂ ਤਾਪ ਵਧੀਆ ਸੋਖਦੀ ਹੈ ਉਹ ਤਾਪ ਪ੍ਰਸਾਰਿਤ ਵੀ ਵਧੀਆ ਕਰਦੀ ਹੈ। ਭਾਵ ਜਿਹੜੀ ਵਸਤੂ ਦਿਨ ਵੇਲੇ ਸੂਰਜ ਦੀ ਗਰਮੀ ਨਾਲ ਤਪਦੀ ਹੈ ਉਹ ਰਾਤ ਵੇਲੇ ਛੇਤੀ ਠੰਡੀ ਵੀ ਹੋ ਜਾਏਗੀ, ਠੀਕ ਹੈ ਨਾ। ਉਹ ਤਾਪ ਨੂੰ ਵਧੀਆ ਛੱਡਦੀ ਵੀ ਹੈ, ਪ੍ਰਸਾਰਿਤ ਵੀ ਕਰਦੀ ਹੈ। ਇਸ ਲਈ ਦਿਨ ਵੇਲੇ ਛੇਤੀ ਤਪਣ ਵਾਲਾ ਥਲ ਰਾਤ ਵੇਲੇ ਛੇਤੀ ਠੰਡਾ ਹੋ ਜਾਂਦਾ ਹੈ। ਇਹ ਜਿਹੜਾ ਤੱਥ ਹੈ ਬੱਚਿਓ, ਇਹ ਜਿਹੜੇ ਸਿਧਾਂਤ ਸਿਧਾਂਤ ਨੇ, ਤੱਥ ਨੇ, ਇਹਨਾਂ ਰਾਹੀਂ ਵਿਗਿਆਨ ਦੀਆਂ ਜਿਹੜੇ ਵਰਤਾਰੇ ਨੇ ਉਹਨਾਂ ਨੂੰ ਸਮਝਣ ਵਿੱਚ ਸੌਖ ਹੁੰਦੀ ਹੈ। ਸੋ ਇਹ ਗੱਲ ਤੁਸੀਂ ਚੇਤੇ ਰੱਖਣੀ ਹੈ, ਜਿਹੜੀ ਚੀਜ਼ ਛੇਤੀ ਤਪੇਗੀ ਉਹ ਛੇਤੀ ਠਰੇਗੀ ਵੀ, ਠੀਕ ਹੈ। ਸੋ ਮੁਕਾਬਲਤਨ ਸਮੁੰਦਰ ਜਿਹੜਾ ਹੈ ਉਹ ਦਿਨ ਵੇਲੇ ਤਪਦਾ ਵੀ ਘੱਟ ਹੈ ਤੇ ਫਿਰ ਠਰਦਾ ਵੀ ਘੱਟ ਹੈ। ਭਾਵ ਇਹਦਾ ਤਾਪਮਾਨ ਦਿਨ ਵੇਲੇ, ਜਲ ਦਾ ਤਾਪਮਾਨ ਦਿਨ ਵੇਲੇ ਰਾਤ ਦੇ ਮੁਕਾਬਲੇ ਠੰਡਾ ਰਹਿੰਦਾ ਤੇ ਰਾਤ ਵੇਲੇ ਥਲ ਦੇ ਮੁਕਾਬਲੇ ਠੰਡਾ ਹੋ ਜਾਂਦਾ ਹੈ, ਠੀਕ ਹੈ ਨਾ। ਕਿਉਂਕਿ ਕੀ ਹੋਇਆ ਕਿ ਦਿਨ ਵੇਲੇ ਜਿਹੜਾ ਜਲ ਦੇ ਮੁਕਾਬਲੇ ਥਲ ਜ਼ਿਆਦਾ ਤਪ ਗਿਆ, ਪਰ ਰਾਤ ਵੇਲੇ ਜਲ ਦੇ ਮੁਕਾਬਲੇ ਥਲ ਜ਼ਿਆਦਾ ਠਰ ਗਿਆ, ਠੀਕ ਹੈ। ਸੋ ਦਿਨ ਵੇਲੇ ਜਲ ਠੰਡਾ ਰਹਿੰਦਾ ਇਹਦੇ ਮੁਕਾਬਲੇ, ਥਲ ਦੇ ਮੁਕਾਬਲੇ, ਤੇ ਰਾਤ ਵੇਲੇ ਜਲ ਥਲ ਦੇ ਮੁਕਾਬਲੇ ਨਿੱਘਾ ਰਹਿੰਦਾ, ਠੀਕ ਹੈ ਜੀ। ਸੋ ਮੁਕਾਬਲਤਨ ਸਮੁੰਦਰ ਨਿੱਘਾ ਰਹਿੰਦਾ ਹੈ, ਉਸ ਉੱਪਰਲੀ ਹਵਾ ਵੀ ਨਿੱਘੀ ਹੋ ਕੇ ਫੈਲਦੀ ਹੈ ਤੇ ਉੱਪਰ ਉੱਠਦੀ ਹੈ। ਹੁਣ ਹੁਣ ਇਹ ਥਲ ਦੀ ਇਹ ਜਲ ਦੀ ਹਵਾ ਨਿੱਘੀ ਹੋ ਗਈ, ਇਹ ਉੱਪਰ ਉੱਠੇਗੀ, ਇਹ ਉੱਪਰ ਉੱਠੀ ਤੇ ਥਲ ਠਰਿਆ ਤੇ ਥਲ ਤੋਂ ਜਲ ਵੱਲ ਸਮੀਰ ਜਿਹੜੀ ਹੈ ਹਵਾ ਵਗਦੀ ਹੈ। ਸੋ ਖਾਲੀ ਹੋਈ ਥਾਂ ਲੈਣ ਲਈ ਥਲ ਤੋਂ ਠੰਡੀ ਹਵਾ ਸਮੁੰਦਰ ਵੱਲ ਵਗਣ ਲੱਗਦੀ ਹੈ, ਜਿਸ ਨੂੰ ਥਲ ਸਮੀਰ ਕਿਹਾ ਜਾਂਦਾ ਹੈ। ਸੋ ਕਿੰਨਾ ਸੌਖਾ ਬੱਚਿਓ, ਇੱਕ ਵਾਰ ਪੜ੍ਹੋ, ਦੋ ਵਾਰ ਪੜ੍ਹੋ, ਤਿੰਨ ਵਾਰ ਵਾਰੀ-ਵਾਰੀ ਪੜ੍ਹੋ। ਮੈਂ ਬੋਲ ਕੇ ਚੰਗੀ ਤਰ੍ਹਾਂ ਸਮਝਾ ਵੀ ਦਿੱਤਾ ਹੈ। ਇਹ ਚਿੱਤਰ ਰਾਹੀਂ ਵੀ ਦੇਖੋ, ਇਹ ਤੀਰ ਬਣੇ ਹੋਏ ਨੇ, ਇੱਧਰ ਨੂੰ ਹਵਾ ਗਈ, ਇਹ ਗਰਮ ਹਵਾ, ਫਿਰ ਇਹਦਾ ਸਾਈਕਲ। ਤੁਸੀਂ ਇਹ ਸਮਝ ਲਓ ਕਿ ਇਹ ਇਹ ਪਤੀਲਾ ਜਿਹੜਾ ਨਾ, ਅੱਗ ਉੱਤੇ ਅਸੀਂ ਲੇਟਵਾਂ ਕੀਤਾ ਹੋਇਆ ਤੇ ਅੱਗ ਇੱਥੇ ਬਲਦੀ ਪਈ ਹੈ ਥੱਲੇ। ਸੋ ਇਹ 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 ਵਾਲਾ ਹਿੱਸਾ ਗਰਮ ਹੋਇਆ, ਹਵਾ ਇੱਥੇ ਗਈ ਤੇ ਥੋੜ੍ਹੀ ਠੰਡੀ ਹਵਾ ਥੱਲੇ ਆ ਗਈ। ਜਿੱਦਾਂ ਪਤੀਲੇ ਦਾ ਪਾਣੀ ਗਰਮ ਹੋ ਕੇ ਥੱਲਿਓਂ ਦੀ ਉੱਪਰ ਜਾਂਦਾ ਹੈ, ਠੰਡਾ ਪਾਣੀ ਉੱਪਰ ਤੋਂ ਥੱਲੇ ਆਉਂਦਾ ਹੈ। ਤੁਸੀਂ ਮੰਨ ਲਓ ਕਿ ਪਤੀਲਾ, ਕਲਪਨਾ ਕਰੋ ਪਤੀਲਾ ਲੇਟਵਾਂ ਹੈਗਾ, ਠੀਕ ਹੈ ਨਾ। ਸੋ ਕੀ ਹੋਇਆ, ਦਿਨ ਵੇਲੇ ਕੀ ਹੁੰਦਾ, ਇਹ ਤਪਿਆ, ਮੰਨ ਲਓ ਚੁੱਲ੍ਹਾ ਇੱਥੇ ਹੈਗਾ ਤੇ ਪਤੀਲਾ ਇਹਦਾ ਲੇਟਵਾਂ ਹੈਗਾ। ਸੋ ਹਵਾ ਇੱਥੋਂ ਦੀ ਇੱਥੇ ਗਈ ਤੇ ਗਰਮ ਹਵਾ, ਇਹ ਠੰਡੀ ਹਵਾ ਇੱਥੋਂ ਦੀ ਇੱਥੇ ਆ ਗਈ। ਇੱਦਾਂ ਮਤਲਬ ਉਹੀ ਚੀਜ਼ ਹੈ ਬਸ। ਉਹ ਜਿੱਦਾਂ ਅਸੀਂ ਸੰਵਿਹਣ ਦੀ ਕਿਰਿਆ ਸਮਝੀਏ ਕਿ ਮਾਧਿਅਮ ਜਾਂ ਪਦਾਰਥ ਦੀ ਅਸਲ ਗਤੀ ਦੇ ਨਾਲ ਜਿਹੜਾ ਤਾਪ ਹੈਗਾ ਉਹ ਸੰਚਾਰਿਤ ਹੁੰਦਾ ਹੈ। ਸੋ ਬੱਚਿਓ, ਇਹ ਵੀ ਉਸੀ ਦਾ ਉਸੀ ਸਿਧਾਂਤ ਦਾ ਇੱਕ ਜਿਹੜਾ ਸਿਧਾਂਤ ਇੱਥੇ ਕੰਮ ਕਰਦਾ, ਜਿਹਦੇ ਨਾਲ ਜਿਹੜਾ ਕੁਦਰਤੀ ਕੁਦਰਤ ਵਿੱਚ ਇਹ ਵਰਤਾਰਾ ਵਰਤਦਾ ਹੈ ਤਟਵਰਤੀ ਇਲਾਕਿਆਂ ਦੇ ਵਿੱਚ, ਠੀਕ ਹੈ ਨਾ। ਦਿਨ ਵੇਲੇ ਜਲ ਸਮੀਰ, ਰਾਤ ਵੇਲੇ ਥਲ ਸਮੀਰ, ਥਲ ਸਮੀਰ ਥਲ ਤੋਂ ਜਲ ਵੱਲ, ਜਲ ਸਮੀਰ ਜਲ ਤੋਂ ਥਲ ਵੱਲ, ਬਸ ਇੰਨਾ ਧਿਆਨ ਰੱਖਣਾ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਭਿਆਸ ਦਾ ਚੌਥੇ ਅਧਿਆਇ ਦਾ ਆਖਰੀ ਸਵਾਲ, ਉਹਦੇ ਦੋ ਭਾਗ, ਤੇ ਇਸ ਵੀਡੀਓ ਦੇ ਨਾਲ ਤੁਹਾਡਾ ਇਹ ਵਾਲਾ ਅਧਿਆਇ ਤਾਪ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।